ਇਹ ਉਹ ਵੀ ਹੈ।
ਗੁਰਪਾਲ ਸਿੰਘ।
ਇਹ ਹੈ ਆਪਣੇ
ਹਾਂਜੀ। ਹਾਂ,
ਤੇ ਆਪਣੇ ਨਾਲ ਐਡ ਕਰ ਲਓ। ਇਹਨਾਂ ਦਾ ਨਾਮ ਬੋਲ ਦਿਓ, ਇਹਨਾਂ ਨਾਮ ਬੋਲ।
ਆਹ ਬੜੇ ਗੁਰਪਾਲ ਸਿੰਘ,
ਹਾਂਜੀ।
ਮਾੜਾ ਜਿਹਾ ਪਿੱਛੇ ਨੂੰ ਹੋਈ।
ਸਾਨੂੰ ਤਾਂ ਪ੍ਰੇਮ ਸਿੰਘ।
ਸਾਰਾ ਸਾਹਿਬ ਪ੍ਰੇਮ ਸਿੰਘ, ਠੀਕ ਹੈ ਜੀ। ਦੂਸਰਾ
ਸੀਮਾ ਰਾਣੀ।
ਸੀਮਾ ਰਾਣੀ, ਸੀਮਾ ਕੌਰ, ਵਾਈਫ ਆਫ ਗੁਰਪਾਲ ਸਿੰਘ ਜੀ।
ਸੀਮਾ ਕੌਰ।
ਹਾਂਜੀ। ਠੀਕ ਹੈ ਜੀ। ਤੀਸਰਾ ਦਿਖਾਓ ਜੀ।
ਹਰਦੀਪ ਕੌਰ ਦਾ ਨਾਲ।
ਮਨਪ੍ਰੀਤ ਕੌਰ, ਠੀਕ ਹੈ ਜੀ।
ਮਾਈਨਰ।
ਠੀਕ ਹੈ, ਠੀਕ ਹੈ, ਕੋਈ ਨਹੀਂ। ਹਰਦੀਪ ਕੌਰ, ਬਸ ਠੀਕ ਹੈ ਜੀ।
ਬਸ ਆਉਰੀ ਖੜਿਆ।
ਲਓ ਜੀ।
ਇਹ ਤੁਸੀਂ ਐਡ ਕਰੋ।
ਇਹ ਕਿੰਨੇ ਸਾਲ ਦੀ ਬੱਚਾ?
ਇਹ ਉਮਰ ਹੈ ਇਹਦੀ 17 ਸਾਲ।
ਵੀਰ ਦਵਿੰਦਰ ਸਿੰਘ, ਵੀਰ ਦਵਿੰਦਰ, ਗੋਬਿੰਦ ਸਿੰਘ ਜਾਖਲ ਰੋਡ ਤੇ ਹੈਗਾ ਜੀ ਆਪਣਾ ਸੀਐਸਸੀ ਹੈ ਜਿਹੜਾ ਕਾਮਨ ਸਰਵਿਸ ਸੈਂਟਰ ਹੈ ਨਾ, ਜਾਖਲ ਰੋਡ ਤੇ ਹੈਗਾ ਗੋਬਿੰਦ ਸਿੰਘ, ਠੀਕ ਹੈ ਨਾ?
ਚੈੱਕ ਕਰੋ, ਚੈੱਕ ਕਰੋ ਸੀਐਸਸੀ
ਉਹਦੇ ਕੋਲ ਜਾਣਾ ਹੈ, ਤੁਹਾਨੂੰ ਉੱਥੋਂ ਕਾਰਡ ਮਿਲ ਜੂਗਾ। ਤੇ ਇਹ ਜਿਹੜੀ ਅੱਜ ਰਜਿਸਟ੍ਰੇਸ਼ਨ ਹੋ ਗਈ ਤੁਹਾਡੀ, ਤੁਹਾਡਾ ਅੱਜ ਤੋਂ ਹੀ ਇੰਸ਼ੋਰੈਂਸ ਜਿਹੜੀ ਤੁਹਾਡੀ ਅੱਜ ਤੋਂ ਹੀ ਸ਼ੁਰੂ ਹੈ, ਠੀਕ ਹੈ ਨਾ? ਪ੍ਰਮਾਤਮਾ ਖੁਦਾ ਨਾ ਖਾਸਤਾ ਕਦੇ ਲੋੜ ਨਾ ਪਵੇ ਹਸਪਤਾਲ ਦੀ, ਪਰ ਜੇ ਲੋੜ ਪਊਗੀ ਤਾਂ ਇਹ ਜਾ ਕੇ ਜਿਹੜੀ ਪਰਚੀ ਤੁਹਾਨੂੰ ਕੱਢ ਕੇ ਦੇਣ ਲੱਗਿਆ, ਇਹ ਦਿਖਾ ਦਿਓ, ਠੀਕ ਹੈ ਨਾ? ਤੇ ਉਹ ਸਾਰਾ ਸਾਰਾ ਜਿਹੜਾ ਉਹ ਸਰਕਾਰ ਖਰਚਾ ਜਿਹੜਾ ਸਰਕਾਰ ਭਰੂਗੀ,
ਕਾਰਡ ਚਾਹੇ ਥੋੜਾ
ਉਹ ਥੋੜਾ ਅੱਜ ਤੋਂ ਸ਼ੁਰੂ ਹੋ ਗਿਆ ਜੀ ਤੁਹਾਡਾ।
ਤੇ ਨਿਕਲ ਗਈ ਪਰਚੀ ਤੇ ਹੁਣ ਕਾਰਡ ਜਿਹੜਾ ਇਹਨਾਂ ਦਾ ਬਣ ਗਿਆ।
ਇੱਕ ਸੈਕਿੰਡ, ਦੁਬਾਰਾ ਇੱਕ ਵਾਰੀ ਫਿਰ ਚੈੱਕ ਕਰ ਲਈਏ। ਗੋਬਿੰਦ ਸਿੰਘ ਤੁਹਾਡਾ ਹੋ ਗਿਆ, ਪ੍ਰੇਮ ਸਿੰਘ ਜੀ, ਦਰਸ਼ਨਾ ਦੇਵੀ, ਗੁਰਪਾਲ ਸਿੰਘ, ਹਰਦੀਪ ਕੌਰ ਔਰ ਵੀਰ ਦਵਿੰਦਰ ਸਿੰਘ, ਮਨਪ੍ਰੀਤ ਕੌਰ, ਮਾਈਨਰ ਫੈਮਿਲੀ, ਹਰਦੀਪ ਕੌਰ, ਮਨਪ੍ਰੀਤ, ਵੀਰ ਦਵਿੰਦਰ, ਤਿੰਨੇ ਹੋ ਗਏ, ਸੀਮਾ ਕੌਰ, ਗੁਰਪਾਲ ਸਿੰਘ ਤੇ ਪ੍ਰੇਮ ਸਿੰਘ, ਠੀਕ ਹੈ ਜੀ।
कितना वाइट करूं? ਦਰਸ਼ਨਾ ਕੌਰ।
ਹਾਂ, ਦਰਸ਼ਨਾ, ਠੀਕ ਹੈ ਜੀ। ਆ ਲਓ, ਆ ਲਓ ਜੀ ਸਲਿੱਪ ਤੁਹਾਡੀ, ਇਹਨੂੰ ਸੰਭਾਲ ਕੇ ਰੱਖੋ।
ਇਹ ਤੁਸੀਂ ਲੈ ਕੇ ਆਏ।
ਇਹ ਲੈ ਕੇ ਤੁਸੀਂ ਸੀਐਸਸੀ ਸੈਂਟਰ ਜਾਣਾ ਹੈ ਗੋਬਿੰਦ ਸਿੰਘ ਕੋਲ, ਠੀਕ ਹੈ ਨਾ? ਤੁਹਾਨੂੰ ਉੱਥੇ 7 ਕਾਰਡ ਨੇ ਜਿਹੜੇ ਉਹ ਮਿਲ ਜਾਣਗੇ, ਪਰ ਇੰਸ਼ੋਰੈਂਸ ਤੁਹਾਡੀ ਅੱਜ ਤੋਂ, ਇੰਸ਼ੋਰੈਂਸ ਤੁਹਾਡੀ ਅੱਜ ਤੋਂ ਸ਼ੁਰੂ ਹੋ ਗਈ, ਠੀਕ ਹੈ ਜੀ।
ਕਾਰਡ ਸਾਰੇ ਮੁਬਾਰਕ
ਤੁਹਾਨੂੰ ਮੁਬਾਰਕ, ਤੁਹਾਨੂੰ ਇਹ ਸੰਭਾਲ ਕੇ ਰੱਖਿਓ,
ਇਹ ਤੋਂ ਬਿਨਾਂ ਨਹੀਂ ਮਿਲਣਾ ਜੀ।
ਇਹ ਪਰਚੀ ਤੁਸੀਂ ਲੈ ਕੇ ਜਾਣੀ ਹੈ, ਠੀਕ ਹੈ?
ਠੀਕ ਹੈ ਜੀ, ਠੀਕ ਹੈ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਨਾਲੇ ਬਸੰਤ ਪੰਚਮੀ ਦੀਆਂ ਮੁਬਾਰਕਾਂ।
ਠੀਕ ਹੈ।
ਚਾਹ ਫਿਰ ਸਹੀ ਜੀ।
ਚਾਹੀਦਾ।
ਭਾਜੀ ਭਾਜੀ ਮਾੜਾ ਪਿੱਛੇ ਰੱਖੋ।
ਹਾਂਜੀ ਸਰ।
ਚਲੋ ਜੀ।
ਹਾਂਜੀ, ਹੋ ਗਿਆ ਜੀ ਸਰ ਉਹਦਾ?
ਜੀ ਸਰ।
ਹਾਂ ਜੀ, ਹਾਂਜੀ ਸਰ, ਕਿ ਆਪਣੇ ਹੱਥੀਂ ਤੁਸੀਂ ਇਹ ਪਰਚੀ ਕੱਟ ਕੇ ਦਿੱਤੀ ਹੈ ਤੇ ਪਹਿਲਾ ਕਾਰਡ Sunam ਹਲਕੇ ਦੇ ਵਿੱਚ ਬਣਾ ਦਿੱਤਾ ਗਿਆ, ਕਿੰਨੀ ਕੁ ਤੁਸੀਂ ਸਮਝਦੇ ਹੋ ਸਰਕਾਰ ਦੀ ਜਿਹੜੀ ਪਹਿਲ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਬਸੰਤ ਪੰਚਮੀ ਦੇ ਪਵਿੱਤਰ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਔਰ ਉਸ ਤੋਂ ਵੀ ਵੱਡੀਆਂ ਮੁਬਾਰਕਾਂ ਇਸ ਗੱਲ ਦੀਆਂ ਕਿ ਮੁਲਕ ਦੇ ਵਿੱਚ ਪੰਜਾਬ ਇਹੋ ਜਿਹਾ ਪਹਿਲਾ ਸੂਬਾ ਬਣ ਗਿਆ ਜਿੱਥੋਂ ਦਾ ਹਰ ਘਰ, ਹਰ ਪਰਿਵਾਰ, ਤਕਰੀਬਨ 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਘਰ, ਹਰ ਪਰਿਵਾਰ ਦਾ ਹਰ ਜੀ ਹੈ ਜਿਹੜਾ, ਯਾਨੀ ਕਿ 100% ਪੋਪੂਲੇਸ਼ਨ ਹੈ ਜਿਹੜੀ, ਉਹਨਾਂ ਨੂੰ ਹੈਲਥ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਅੱਜ ਤੋਂ ਦੇਣਾ ਸ਼ੁਰੂ ਕਰ ਦਿੱਤਾ। ਕੱਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਮੋਹਾਲੀ ਤੋਂ ਇਹਦੀ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਅਸੀਂ sunam ਤੋਂ ਇਹਨਾਂ ਸਾਰੇ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ, ਜਿਵੇਂ ਤੁਸੀਂ ਹੁਣੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮੋਬਾਈਲ ਐਪ ਦੇ ਉੱਪਰ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਹੁੰਦੀ ਹੈ, ਔਰ ਉਸ ਤੋਂ ਬਾਅਦ ਉਹਨਾਂ ਨੂੰ ਸਲਿੱਪ ਕੱਢ ਕੇ ਦਿੰਦੇ ਆ ਤੇ ਇਹ ਸਲਿੱਪ ਤੋਂ ਬਾਅਦ ਇਹਨਾਂ ਨੂੰ ਸੀਐਸਸੀ ਸੈਂਟਰ ਤੋਂ ਕਾਰਡ ਨੇ ਜਿਹੜੇ ਉਹ ਮਿਲਣਗੇ। ਜਿਨ੍ਹਾਂ ਲੋਕਾਂ ਦੀ ਜਿਵੇਂ ਜਿਵੇਂ ਰਜਿਸਟ੍ਰੇਸ਼ਨ ਹੋਈ ਜਾਊਗੀ, ਉਵੇਂ ਉਵੇਂ ਉਹਨਾਂ ਦੀ ਹੈਲਥ ਇੰਸ਼ੋਰੈਂਸ ਦਾ ਕਵਰ ਹੈ ਜਿਹੜਾ ਉਹ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਏਗਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਸਕੀਮ ਪੰਜਾਬ ਸਰਕਾਰ ਨੇ ਅਰਵਿੰਦ ਜੀ ਦੀ ਸੋਚ ਸਦਕਾ ਮਾਨ ਸਾਹਿਬ ਨੇ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਕ੍ਰਾਂਤੀ ਹੈ ਕਿ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਹਰ ਵਿਅਕਤੀ ਦੀ ਜੋ ਸਿਹਤ ਦੀ ਸਾਂਭ ਸੰਭਾਲ ਹੈ ਉਹ ਕਿਵੇਂ ਕੀਤੀ ਜਾਵੇ। ਨਹੀਂ ਅੱਗੇ ਕੀ ਹੁੰਦਾ ਸੀਗਾ ਕਿ ਜੇ ਕਿਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਮਜਬੂਰੀ ਬਸ ਜਾਣਾ ਪੈ ਜਾਂਦਾ ਸੀ ਕਿਸੇ ਵਿਅਕਤੀ ਨੂੰ, ਤੇ ਬੰਦਾ ਬਚਦਾ ਨਾ ਬਚਦਾ ਉਹ ਪ੍ਰਮਾਤਮਾ ਦੇ ਹੱਥ ਹੁੰਦਾ ਸੀਗਾ, ਪਰ ਘਰ ਜ਼ਰੂਰ ਲੁੱਟ ਜਾਂਦਾ ਸੀਗਾ। ਤੇ ਹੁਣ ਇਸ ਸਕੀਮ ਦੇ ਤਹਿਤ 10 ਲੱਖ ਤੱਕ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਬੀਮਾ ਜਿਹੜਾ ਉਹ ਪੰਜਾਬ ਸਰਕਾਰ ਦਊਗੀ। ਤੁਸੀਂ ਸਰਕਾਰੀ ਹਸਪਤਾਲ 'ਚ ਜਾਓ, ਤੁਸੀਂ ਪ੍ਰਾਈਵੇਟ ਦੇ ਵਿੱਚ ਜਾਓ, ਆਪਦਾ ਇਲਾਜ ਕਰਾਓ ਤੇ ਘਰ ਵਾਪਸ ਆ ਜਾਓ। ਸਾਰੇ ਦਾ ਸਾਰਾ ਖਰਚਾ ਜਿਹੜਾ 10 ਲੱਖ ਤੱਕ ਦਾ ਉਹ ਪੰਜਾਬ ਸਰਕਾਰ ਓਟੂਗੀ। ਇਹਦੇ ਲਈ ਸਾਰੇ ਦੇ ਸਾਰੇ ਸਰਕਾਰੀ hospital ਔਰ ਤਕਰੀਬਨ 900 ਤੋਂ ਵੀ ਵੱਧ ਜਿਹੜੇ ਪ੍ਰਾਈਵੇਟ hospital ਨੇ ਉਹ ਹੁਣ ਤੱਕ ਐਮਪੈਨਲ ਹੋ ਚੁੱਕੇ ਨੇ। ਸੋ ਮੈਂ ਸਮਝਦਾ ਕਿ ਇਹ ਇੱਕ ਇਤਿਹਾਸਿਕ ਪਲ ਹੈ, ਇਤਿਹਾਸਿਕ ਘੜੀ ਹੈ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ, ਤੇ ਅੱਜ ਉਸ ਨੂੰ ਆਪਦੇ ਹੱਥੀਂ ਸ਼ੁਰੂ ਕਰਨ ਦਾ sunam ਸ਼ਹੀਦ ਊਧਮ ਸਿੰਘ ਵਾਲਾ ਜੀ ਦੀ ਪਵਿੱਤਰ ਧਰਤੀ ਦੇ ਤੋਂ ਇੱਕ ਪਵਿੱਤਰ ਕਾਰਜ ਮੈਂ ਆਪਦੇ ਹੱਥੀਂ ਸ਼ੁਰੂ ਕੀਤਾ ਆਪਦੇ ਸਾਰੇ ਸਾਥੀਆਂ ਦੇ ਨਾਲ। ਸੋ ਬਹੁਤ ਵੱਡੀ ਮਨ ਨੂੰ ਖੁਸ਼ੀ ਵੀ ਹੈ, ਤਸੱਲੀ ਹੈ ਕਿ ਜਿਸ ਮਕਸਦ ਦੇ ਲਈ ਲੋਕਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ ਸੀਗਾ, ਅੱਜ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਅਮਨ ਜੀ, ਜਿਸ ਤਰ੍ਹਾਂ ਤੇ ਸਾਡੇ ਰਾਹੀਂ ਹੁਣ ਲੋਕਾਂ ਨੂੰ ਪਤਾ ਵੀ ਲੱਗ ਚੁੱਕਿਆ ਹੈਗਾ ਵੀ ਸਾਡੇ ਕਾਰਡ ਬਣਨ ਜਾ ਰਹੇ ਨੇ, ਤਾਂ ਤੁਸੀਂ ਉਹ ਕੰਟੈਕਟ ਕਿੱਥੇ ਕਰਨ, ਕਿੱਥੇ ਜਾਣ ਤੇ ਤਾਂ ਕਿ ਖੱਜਲ ਖੁਆਰ ਨਾ ਹੋਣ?
ਕਿਸੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਜੀ। ਸਾਡੇ ਜਿਹੜੇ ਵਲੰਟੀਅਰ ਨੇ, ਰਜਿਸਟਰ ਜਿਹੜੇ ਯੂਥ ਕਲੱਬਸ ਨੇ, ਉਹਨਾਂ ਦੇ ਮੈਂਬਰ ਸਾਹਿਬਾਨ ਉਹ ਵੈਲ ਟ੍ਰੇਨਡ ਨੇ। ਉਹ ਇਹ ਮਸ਼ੀਨਾਂ ਲੈ ਕੇ ਹਰ ਘਰ ਦੇ ਵਿੱਚ ਆਪ ਜਾਣਗੇ ਕਿਸੇ ਨੂੰ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ, ਕਿਸੇ ਹਸਪਤਾਲ ਦੇ ਵਿੱਚ ਕਿਤੇ ਜਾਣ ਦੀ, ਧੱਕੇ ਖਾਣ ਦੀ, ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ ਹੈਗੀ। ਇਹ ਮਸ਼ੀਨਾਂ ਲੈ ਕੇ ਸਾਡੇ ਜਿਹੜੇ ਰਜਿਸਟਰਡ ਯੂਥ ਕਲੱਬਸ ਦੇ ਜਿਹੜੇ ਲੋਕ ਨੇ, ਉਹ ਮੁੰਡੇ ਜਾਣਗੇ, ਵਾਰਡ ਵਾਈਜ਼ ਜਾਣਗੇ ਜੀ, ਗਲੀ ਮੁਹੱਲੇ ਜਾਣਗੇ, ਕੱਲਾ ਕੱਲਾ ਘਰ ਕਵਰ ਕਰਨਗੇ, ਉਹ ਤੋਂ ਇਹ ਸਲਿੱਪ ਕੱਢ ਕੇ ਦੇਣਗੇ ਤੇ ਉਹ ਸਲਿੱਪਾਂ ਤੋਂ ਦੇ ਜ਼ਰੀਏ ਫਿਰ ਉਹਨਾਂ ਨੂੰ ਸੀਐਸਸੀ ਸੈਂਟਰਾਂ ਦੇ ਵਿੱਚੋਂ ਇਹ ਕਾਰਡ ਨੇ ਜਿਹੜੇ ਉਹ ਮਿਲ ਜਾਣਗੇ।
ਇਹ ਵਾਰਡ ਵਾਈਜ਼ ਜਾਣਗੇ?
ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਵੀ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਕੋਈ ਵੀ ਸਿੱਧਾ ਸੀਐਸਸੀ ਜਾ ਕੇ ਲੈਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਉਹ ਵੈਲਿਡ ਨਹੀਂ ਹੋਊਗਾ। ਔਰ ਸੀਐਸਸੀ ਸੈਂਟਰਸ ਨੂੰ ਮੈਂ ਸਾਰਿਆਂ ਨੂੰ ਕਹੂੰਗਾ ਕਿ ਪ੍ਰੋਪਰ ਥਰੂ ਪ੍ਰੋਪਰ ਚੈਨਲ ਹੈ ਜਿਹੜਾ, ਉਹ ਉਹਦੇ ਮੁਤਾਬਕ ਚੱਲਿਆ ਜਾਵੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਦਿੱਕਤ ਨਾ ਆਵੇ।
sunam ਹਲਕੇ ਦੇ ਵਿੱਚ ਕਿੰਨੇ ਹਲਕੇ ਦੀ ਗੱਲ ਕਰੀਏ?
ਜਿੰਨੀ ਪੋਪੂਲੇਸ਼ਨ ਹੈ ਜੀ, ਜਿੰਨੀ ਪੋਪੂਲੇਸ਼ਨ ਹੈ, ਅਸੀਂ ਇਹਦੇ 'ਚ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਹੈਗਾ ਜੀ। ਜਿਹੜਾ ਪੰਜਾਬ ਦੀ ਧਰਤੀ ਦੇ ਉੱਪਰ ਅੱਜ ਹੈ, ਪੰਜਾਬ ਦਾ ਹਰ ਪਰਿਵਾਰ, ਤਕਰੀਬਨ 65 ਲੱਖ ਪਰਿਵਾਰ ਹੈ ਔਰ ਤਕਰੀਬਨ 3 ਕਰੋੜ ਦੇ ਕਰੀਬ ਆਬਾਦੀ ਹੈ। ਕੋਈ ਧਰਮ, ਮਜ਼ਹਬ, ਫਿਰਕਾ, ਜਾਤ ਪਾਤ, ਊਚ ਨੀਚ, ਵੱਡਾ ਛੋਟਾ, ਕੋਈ ਕਿਸੇ ਕਿਹੜੀ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ, ਕੋਈ ਕਿਸੇ ਸਮਾਜਿਕ ਸੰਸਥਾ ਨਾਲ ਸੰਬੰਧ ਰੱਖਦਾ, ਕੋਈ ਫਰਕ ਨਹੀਂ ਰੱਖਿਆ ਗਿਆ। ਕਿਸੇ ਤਰ੍ਹਾਂ ਦਾ ਕੋਈ ਜਿਹੜਾ ਫਰਕ ਸਰਕ ਹੈ, ਕੋਈ ਭੇਦਭਾਵ ਹੈ, ਇਹ ਚ ਰੱਖਿਆ ਨਹੀਂ ਗਿਆ ਹੈਗਾ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਹੈ। ਵੀ ਤਕੜੇ ਹੋ ਜੀ, ਕਿਆ ਛੋਟੇ ਭਾਈ, ਠੀਕ ਹੋ? ਪਰਿਵਾਰ ਚ ਇੱਥੇ ਸਨੀ ਆਓ ਵੀ ਦੱਸੋ
ਸਨੀ ਜੀ, ਆਪਣਾ ਅਗਲੀ ਗਲੀ। ਇਹ ਦੁਕਾਨ ਹੈ ਜੀ, ਅਗਲੇ
ਅਗਲਾ ਪਰਿਵਾਰ ਆਓ ਜੀ, ਆਓ। ਕਿਹੜੇ ਹੋ ਗਏ ਜੀ?
ਸੱਖਰੀ। ਹਾਂਜੀ, ਆ ਪਰਿਵਾਰ ਦੇ ਹੋ ਗਏ ਜੀ ਮੈਂਬਰ ਐਡ।
ਲਓ ਜੀ, ਇੱਕ ਮਿੰਟ ਖੜ ਜਾਓ।
ਤੁਸੀਂ ਫੋਨ ਨੰਬਰ ਲਿਖ ਦਿਓ ਇਹਨਾਂ ਦਾ, ਮੈਂਬਰ ਐਡ।
ਲਓ, ਆ ਫੜੋ ਜੀ,
ਆਪ ਮੈਂ ਦੇ
ਆ ਲਓ ਜੀ। ਹਾਂਜੀ, ਕਿਆ ਠੀਕ ਹੋ?
ਹਾਂਜੀ ਹਾਂਜੀ ਜੀ ਜੀ।
ਕੀ ਕ੍ਰਿਸ਼ਨ ਸਿੰਘ, ਸਰੂਪ ਸਿੰਘ, ਦੇਖ ਡਾਕੂਮੈਂਟ ਦੇਖ ਲੈ।
ਹਾਂਜੀ, ਹਾਂ, ਦੇਖ ਲਓ।
ਤਿੰਨ ਮੈਂਬਰ ਨੇ,
ਚਾਰ ਨੇ ਜੀ, ਇੱਕ ਆ ਰਿਹਾ ਜੀ।
ਚਾਰ ਜੀ।
ਚੌਥਾ?
ਤੁਸੀਂ ਜਦੋਂ ਨੰਬਰ ਐਡ ਕਰੋਗੇ ਜੀ, ਸਾਰੇ ਮੈਂਬਰ ਆ ਜਾਣਗੇ ਇਹਨਾਂ ਦੇ।
ਹਾਂ,
ਹਾਂਜੀ ਹਾਂਜੀ,
ਇਹਨਾਂ ਦਾ
ਅੱਛਾ,
ਚਾਰ ਮੈਂਬਰ ਹੈ ਜੀ।
ਫੋਨ ਨੰਬਰ ਐਡ ਕਰ ਦਿਓ ਇਹਨਾਂ ਦਾ ਫੋਨ ਨੰਬਰ।
ਇੱਕ ਸੈਕਿੰਡ। ਕ੍ਰਿਸ਼ਨ ਸਿੰਘ, ਸਰੂਪ ਸਿੰਘ ਤੇ ਨੰਬਰ, ਫੋਨ ਨੰਬਰ ਬੋਲੋ ਜੀ ਜਿਹੜਾ।
ਜੀ। 81467 40445।
81400, ਹਾਂ ਹਾਂ,
67 ਜੀ। 40445।
40 445।
445।
ਜੀ ਜੀ।
ਉਵੇਂ ਹੀ ਕਰ ਲਓ ਜੀ ਬਾਈ ਨੰਬਰ।
ਇਹ ਹੈ,
ਹਾਂ, 38।
ਇਹ ਆ ਗਿਆ। ਹਾਂ, ਲਓ ਜੀ, ਇਹ ward number 22, Gobind Singh. Select date ਕਦੋਂ ਜਾਓਗੇ? ਅੱਜ ਜਾਓਗੇ ਕਾਰਡ ਲੈਣ, ਕੱਲ ਨੂੰ ਜਾਓਗੇ?
ਕੱਲ੍ਹ ਤੁਹਾਡਾ ਹੁਕਮ ਹੋਵੇ ਜੀ।
ਜਦੋਂ ਤੁਸੀਂ ਮਰਜ਼ੀ ਜਾਓ, ਸਾਡੇ ਵੱਲੋਂ ਤਿਆਰੀ ਹੈ।
ਨਹੀਂ, ਅੱਛਾ ਜੀ।
ਅੱਜ ਆ ਰਜਿਸਟਰ ਹੋ ਗਿਆ, ਸਮਝ ਲਓ ਤੁਹਾਡਾ ਬੀਮਾ ਹੋ ਗਿਆ 10 ਲੱਖ ਦਾ।
ਜੀ, ਠੀਕ ਹੈ ਜੀ।
ਪ੍ਰਮਾਤਮਾ ਨਾ ਕਰੇ ਕਿਸੇ ਨੂੰ ਖੰਘ ਵੀ ਹੋਵੇ, ਪਰ ਜੇ ਹੁੰਦੀ ਹੈ ਤਾਂ 1 ਰੁਪਏ ਤੋਂ ਲੈ ਕੇ 10 ਲੱਖ ਤੱਕ ਦੀ ਜ਼ਿੰਮੇਵਾਰੀ ਹੈ ਜਿਹੜੀ, ਚਾਹੇ ਸਰਕਾਰੀ ਚ ਕਰਾਇਓ ਚਾਹੇ ਪ੍ਰਾਈਵੇਟ ਚ ਕਰਾਇਓ, ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਸਾਡੀ।
ਜੀ, ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਲਓ ਜੀ, ਕੱਲ ਨੂੰ ਚੱਲ ਜਿਓ।
24 ਦੀ ਦੇ ਦਿਓ ਜੀ, ਓਕੇ ਕਰ ਦਿਓ ਜੀ,
ਠੀਕ ਹੈ ਜੀ।
ਲਓ 24, ਓਕੇ।
ਓਕੇ ਕਰ
ਸਵੇਰੇ ਜਾਓਗੇ, ਸ਼ਾਮ ਨੂੰ, ਕਦੋਂ ਕੰਫਰਟੇਬਲ ਹੈ?
ਅਸੀਂ ਸਵੇਰੇ ਜੀ।
ਸਵੇਰੇ। ਲਓ ਜੀ, ਮਾਰਨਿੰਗ ਜੀ, ਸਵੇਰੇ ਚੱਲ ਜਿਓ।
ਇਹ ਸੰਜੂ ਕੋਲ ਜਾਣਾ ਗਾ?
ਸਬਮਿਟ ਕਰ।
ਨਹੀਂ ਨਹੀਂ ਨਹੀਂ,
ਸੀਐਸਸੀ ਸੈਂਟਰ ਜੀ, ਅਪਾਇੰਟਮੈਂਟ ਬੁੱਕ ਹੋ ਗਈ ਹੈ।
ਅੱਛਾ ਜੀ।
ਅਪਾਇੰਟਮੈਂਟ ਤੁਹਾਡੀ ਬੁੱਕ ਹੋ ਗਈ।
ਆ ਸ਼ਿਫਟ ਕਰਨਾ।
ਠੀਕ ਹੈ ਜੀ।
ਇਹ ਲਓ ਜੀ,
ਹੁਣ ਕਰ ਦੇ, ਆ ਕਰ ਦੇ।
ਆ ਲਓ ਜੀ।
ਮੈਂਬਰ ਇਹਨਾਂ ਦਾ ਨਾਮ ਬੋਲ ਜੀ।
ਇੱਕ ਤਾਂ ਹੈਗੇ ਜੀ ਤੁਹਾਡੇ ਕ੍ਰਿਸ਼ਨ ਸਿੰਘ, ਬਿੰਦਰ ਕੌਰ, ਸਤਨਾਮ ਸਿੰਘ ਤੇ ਮਨਜੀਤ ਕੌਰ, ਇਹੀ ਨੇ ਚਾਰੇ?
ਜੀ। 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 ਜੀ ਜੀ। ਹਾਂਜੀ ਹਾਂਜੀ।
ਲਓ ਜੀ, ਆ ਲਓ ਜਨਾਬ, ਇਹ ਸੰਭਾਲ ਕੇ ਰੱਖਿਓ, ਠੀਕ ਹੈ ਨਾ?
ਲਿਆਓ ਜੀ, ਧੰਨਵਾਦ ਜੀ।
ਹਾਂ, ਜਾ ਕੇ ਸਵੇਰੇ ਲੈ ਆਇਓ
ਇਹੀ ਲੈ ਕੇ ਜਾਣਾ ਸਵੇਰੇ।
ਜੀ, ਠੀਕ ਹੈ।
ਕਾਰਡ। ਓਕੇ ਮਹਾਰਾਜ, ਓਕੇ, ਧੰਨਵਾਦ ਜੀ।